ਅੰਕਲ ਨੇ ਸਬਜ਼ੀ ਸੁਬਜ਼ੀ ਵਾਹਵਾ ਲਾ ਰੱਖੀ ਹੈ। ਇਹਨਾਂ ਨੇ ਇੱਥੇ ਐਸ ਲਾਈਨ 'ਚ ਕਿਤੇ ਬੂਟੇ ਨਹੀਂ ਲਾਏ ਗਏ, ਜਿਵੇਂ ਉਧਰ ਸਾਰੇ ਕਿਤੇ ਬੂਟੇ ਲੱਗੇ ਹੋਏ ਆ, ਉਹ ਦੇਖੋ। ਤੇ ਜੇ ਅਗਲਾ ਆਪ ਲਾਉਂਦਾ ਤੇ ਫਿਰ ਪੱਟ ਜਾਂਦੇ ਆ। ਮੈਂ ਖੜਾ ਜੀ ਇਸ ਟਾਈਮ bharatmala ਰੋਡ ਤੇ, ਤੇ ਇਹਦੇ ਇੱਕ ਰੋਡ ਬਣਨ ਨਾਲ ਤੁਸੀਂ ਵੇਖੋ ਵੀ ਪ੍ਰਾਪਰਟੀ ਦੇ ਰੇਟ ਕਿੰਨੇ ਅਪ ਹੁੰਦੇ, ਤੇ ਨਾ ਕੋਈ ਇਹ ਚ ਐਂ ਲੱਗਦਾ ਤੁਹਾਨੂੰ ਕੋਈ ਜੋੜ ਜਾੜ ਆ। ਆਹ ਦੇਖੋ, ਇਹ ਉੱਤੋਂ ਵੀ ਦੇਖ ਲਓ, ਹੈ ਨਾ ਘੈਂਟ। ਇਧਰੋਂ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਅੱਜ ਗਿੱਲ ਸਾਹਿਬ ਪਹੁੰਚ ਚੁੱਕੇ ਨੇ। ਗਿੱਲ ਸਾਹਿਬ, ਕੀ ਹਾਲ ਹੈ? ਵਧਾਈਆਂ ਤੁਹਾਨੂੰ, ਗਿੱਲ ਦੀ ਮੰਗਣੀ ਹੋ ਗਈ ਹੈ ਬਾਈ, ਤੇ ਗਿੱਲ ਪਾਰਟੀ ਤੋਂ ਭੱਜਦਾ ਹੋਇਆ। 10 ਮਿੰਟ ਘਾਹ ਤੇ ਬਹਿ ਕੇ ਸ਼ਾਂਤੀ ਨੂੰ ਮਹਿਸੂਸ ਕਰਦੇ ਆਂ, ਪੰਛੀਆਂ ਦੀ ਆਵਾਜ਼ ਸੁਣਦੇ ਆਂ, ਬੜਾ ਮਨ ਨੂੰ ਸਕੂਨ ਮਿਲਦਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ। ਬਿਨਾਂ ਕਿਸੇ ਦੇਰੀ ਤੋਂ ਜੀ ਵੱਧਦੇ ਹਾਂ ਆਪਾਂ ਅੱਜ ਦੇ ਬਲੌਗ ਵੱਲ। ਲਓ ਵੀ ਦੋਸਤੋ, ਅੰਕਲ ਨੇ ਸਬਜ਼ੀ ਸੁਬਜ਼ੀ ਵਾਹਵਾ ਲਾ ਰੱਖੀ ਹੈ, ਹੋ ਵੀ ਵਾਹਵਾ ਗਈ। ਆਹ ਦੇਖ ਲਓ, 15-20 ਦਿਨਾਂ 'ਚ ਇੰਨੀ ਏਡੀ ਹੋ ਗਈ। ਥੋੜ੍ਹੀ ਜਿਹੀ ਗਰਮੀ ਲੈ ਕੇ ਬਹਿ ਜਾਂਦੀ ਹੈ, ਤੇ ਨਹੀਂ ਤਾਂ ਹੁਣ ਨੂੰ ਹੋਈ ਜਾਂਦੀ ਵਧੀਆ। ਤੇ ਬਾਕੀ ਇੱਥੇ ਆਹ ਬੜਾ ਦੁੱਖ ਲੱਗਿਆ, ਅੰਕਲ ਨੇ ਅਸੀਂ ਜਾਲੀ ਲਾਈ ਵੀ ਸੀ, ਜਾਂ ਤੁਸੀਂ ਮੇਰੀ ਪਿਛਲੀ ਵੀਡੀਓ ਵਿੱਚ ਵੇਖੀ ਵੀ ਹੈ, ਤੇ ਇਹਨਾਂ ਨੇ ਪਟਾਤੀ। ਇਹ ਕਹਿੰਦੇ ਤੁਸੀਂ ਲਾ ਨਹੀਂ ਸਕਦੇ, ਇਹ ਮਤਲਬ ਸੋਡੀ ਨਹੀਂ, ਇਹ ਮਤਲਬ ਇਹਨਾਂ ਦੇ ਅੰਡਰ ਆਉਂਦੀ ਹੈ, ਐਮ ਆਰ ਵਾਲਿਆਂ ਦੇ। ਤੇ ਪਰ ਐਂ ਵੀ ਇਹਨਾਂ ਨੇ ਇੱਥੇ ਇਸ ਲਾਈਨ 'ਚ ਕਿਤੇ ਬੂਟੇ ਨਹੀਂ ਲਾਏ ਗਏ, ਜਿਵੇਂ ਉਧਰ ਸਾਰੇ ਕਿਤੇ ਬੂਟੇ ਲੱਗੇ ਹੋਏ ਆ, ਉਹ ਦੇਖੋ। ਤੇ ਜੇ ਅਗਲਾ ਆਪ ਲਾਉਂਦਾ ਤੇ ਫਿਰ ਪੱਟ ਜਾਂਦੇ ਆ। ਪਤਾ ਨਹੀਂ ਤਾਂ ਪੱਟਤੀ ਵੀ ਸਬਜ਼ੀ ਨਹੀਂ ਲਾ ਸਕਦੇ, ਬੂਟੇ ਲਾਏ ਹੁੰਦੇ ਤਾਂ ਸ਼ਾਇਦ ਨਾ ਪੱਟਦੇ। ਬਾਕੀ ਵੇਖੋ, ਅੰਕਲ ਤਾਂ ਘਰੇ ਨਹੀਂ, ਅੰਕਲ ਜ਼ਰੂਰ ਗੱਲ ਕਰਦੇ ਵੀ ਬੂਟੇ ਥੋੜ੍ਹੀ ਤੁਸੀਂ ਪਟਾ ਸਕਦੇ ਹੋ, ਐਂ ਤਾਂ ਗਰਮੀ ਵਧੂਗੀ। ਇੱਧਰ ਅੰਕਲ ਨੇ ਬੱਲਾਂ ਬੁੱਲਾਂ ਪੂਰੀਆਂ ਲਾ ਰੱਖੀਆਂ, ਪਾਣੀ ਪਾ ਰਹੇ ਆ, ਬਹੁਤ ਘੈਂਟ ਬਣਿਆ ਪਿਆ ਕੰਮ। ਆਹ ਦੇਖੋ, ਆਪਣੇ ਜਿੱਥੇ ਜਾਂਦੇ ਨਾ ਆਪਣੇ ਬੰਦੇ ਸਬਜ਼ੀ ਸੁਬਜ਼ੀ ਪੂਰੀ ਖਾ ਲੈਂਦੇ ਆ। ਹੋਰ ਅੰਕਲ ਜੀ, ਤਕੜੀ? ਸਤਿ ਸ੍ਰੀ ਅਕਾਲ ਜੀ। ਸਿਹਤ ਤਕੜੀ ਹੈ ਜੀ?
ਬਹੁਤ ਵਧੀਆ,
ਤਕੜੀ ਆ ਇੱਕਦਮ। ਹੋਰ ਵਧੀਆ ਹੋ ਗਈ ਸਬਜ਼ੀ ਪੂਰੀ?
ਬਹੁਤ ਸਬਜ਼ੀ
ਅੰਕਲ ਨੇ ਹਰਾ ਭਰਾ ਕਰਤਾ ਸਾਰਾ। 15-20 ਦਿਨਾਂ 'ਚ ਹੋ ਗਿਆ ਨਾ ਜੀ, ਥੋੜੀ ਗਰਮੀ ਲੈ ਕੇ ਬਹਿ ਗਈ। ਆਹ ਜਾਲੀ ਦੋਸਤੋ ਪੱਟਤੀ ਉਹਨਾਂ ਨੇ, ਤੇ ਸਾਨੂੰ ਇਸ ਗੱਲ ਦਾ ਬਹੁਤ ਗੁੱਸਾ ਹੈ, ਕਿਉਂਕਿ ਆਪ ਤਾਂ ਲਾਉਂਦੇ ਨਹੀਂ, ਜੇ ਅਸੀਂ ਲਾਉਣੇ ਤਾਂ ਪੱਟ ਦਿੰਦੇ ਆ, ਕਿ ਨਹੀਂ ਜੀ? ਬਾਕੀ ਵੀ ਸਬਜ਼ੀ ਪੂਰੀ ਵਧੀਆ ਹੋ ਗਈ, ਤੇ ਹੁਣ ਇੱਥੇ ਸਬਜ਼ੀ ਤੋੜ ਕੇ ਬਣਾਈ ਵੀ ਇੱਕ ਦੋ ਵਾਰੀ। ਹਾਂਜੀ ਦੋਸਤੋ, ਮੈਂ ਖੜਾ ਜੀ ਇਸ ਟਾਈਮ bharatmala ਰੋਡ ਤੇ, ਜਿਹਦੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਸੀ। ਤੇ ਮੈਂ 15 ਕੁ ਦਿਨ ਪਿੰਡ ਗਿਆ ਹੋਊਂਗਾ ਤੇ ਬਾਈ ਵਰਗਿਆਂ ਨੇ ਕੰਮ ਪੂਰਾ ਖਿੱਚਤਾ, ਤੇ ਮੈਨੂੰ ਲੱਗਦਾ 15-20 ਦਿਨਾਂ ਦੇ ਵਿੱਚ ਵਿੱਚ ਇਹ ਸਾਰੀ ਰੋਡ ਨੂੰ ਕਰ ਦੇਣਗੇ ਕੰਪਲੀਟ। ਇਹ ਜਾਣੀ ਹੈ ਜੀ ਇੱਧਰ ਨੂੰ ਸਾਰੀ, ਇਸ ਸਾਈਡ ਨੂੰ, ਤੇ ਇਹਦੇ ਇੱਕ ਰੋਡ ਬਣਨ ਨਾਲ ਤੁਸੀਂ ਵੇਖੋ ਵੀ ਪ੍ਰਾਪਰਟੀ ਦੇ ਰੇਟ ਕਿੰਨੇ ਅਪ ਹੁੰਦੇ। ਤਾਂ ਹੀ ਮੈਂ ਹਮੇਸ਼ਾ ਹੀ ਆਹਨਾ ਹੁੰਦਾ, ਹਾਰਡ ਵਰਕ ਨਾਲੋਂ ਸਮਾਰਟ ਵਰਕ ਜ਼ਿਆਦਾ ਕਮਾਈ ਹੈ। ਤੇ ਜਿੰਨੀ ਆਪਾਂ ਮਤਲਬ 10 ਸਾਲਾਂ ਦੀ ਫਸਲ ਦੀ ਕਮਾਈ ਨਾਲ ਬਚਾ ਨਹੀਂ ਸਕਦੇ, ਇੱਥੇ ਤੁਹਾਡਾ ਇੱਕ ਪਲਾਟ ਫਾਇਦਾ ਕਰ ਸਕਦਾ। ਹਾਲਾਂਕਿ ਖੇਤੀ 'ਚ ਵੀ ਬਹੁਤ ਕੁਛ ਹੈ, ਮਾੜੀ ਨਹੀਂ, ਪਰ ਐਂ ਆ ਵੀ ਇਹਦੇ 'ਚ ਤੁਸੀਂ ਜਿੱਥੇ 10 ਸਾਲਾਂ 'ਚ ਕਮਾਈ ਕਰਨੀ ਖੇਤੀ 'ਚ, ਇੱਥੇ ਤੁਸੀਂ ਇੱਕ ਪਲਾਟ 'ਚੋਂ ਕਰ ਸਕਦੇ ਹੋ। ਆਹ ਰੋਡ ਬਣਨੀ ਹੈ, ਇਹਦਾ ਰੇਟ ਅਪ ਹੋ ਜਾਣਾ। ਅੱਜ ਇਹਨਾਂ ਦਾ ਰੇਟ ਬਾਈ ਜੀ 2 ਕਰੋੜ ਤੋਂ ਵੀ ਉੱਤੇ ਹੋਣਾ। ਤੇ ਆਉਣ ਵਾਲੇ ਤੁਸੀਂ 15-20 ਦਿਨਾਂ ਤੇ ਵੇਖਿਓ ਇਹਨਾਂ ਦਾ ਰੇਟ ਵੱਧਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ Punjab India ਤਰੱਕੀ ਦੇ ਰਾਹਾਂ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ੀ ਨਾਲ ਮਤਲਬ ਜਿਹੜਾ ਵਪਾਰ ਕਰਨ ਦੇ ਸਾਧਨ ਆ, ਸੜਕਾਂ, ਮਤਲਬ ਇਹਨਾਂ ਨਾਲ ਹੀ ਵਪਾਰ ਹੋਣਾ ਰੋਡਾਂ ਨਾਲ, ਬਹੁਤ ਤੇਜ਼ੀ ਨਾਲ ਵਧ ਰਹੀਆਂ ਉਹ। ਆਹ ਤੁਹਾਡੇ ਸਾਹਮਣੇ ਹੈ। ਬਾਕੀ 15-20 ਦਿਨਾਂ ਦੀ ਗੱਲ ਹੈ, ਫਿਰ ਤੁਸੀਂ ਵੇਖਿਓ ਇਹਦਾ ਨਕਸ਼ਾ ਹੋਰ ਹੀ ਹੋਊਗਾ। ਆਵੇ ਹੁਣ ਥੋੜ੍ਹੀ ਧੁੱਪ ਪੈਂਦੀ ਤਾਂ ਕਰਕੇ Video ਸ਼ਾਇਦ ਨਾ ਕਲੀਅਰ ਆਵੇ, ਪਰ ਹੁਣ ਥਾਂ ਥਾਂ ਜਿਹੜੇ ਜਾਲ ਵਿਛੇ ਹੋਏ ਸੜਕਾਂ ਦੇ। ਤੇ Bharatmala ਰੋਡ ਬਾਰੇ ਤੁਸੀਂ ਜਾਣਦੇ ਹੋ, ਜਿਹੜੀ ਮਾਲਾ ਵਾਂਗੂ ਪਰੋਈ ਪਈ ਹੈ, ਤਾਂ ਇਹਨੂੰ ਆਖਦੇ Bharatmala ਰੋਡ। ਬਾਕੀ ਕੋਈ ਨਹੀਂ, ਕਿਸੇ ਟਾਈਮ ਸਾਰੀ ਰੋਡ ਦੀ ਤੁਹਾਨੂੰ Video ਦਿਖਾਊਂਗਾ ਮੈਂ। ਹੋਰ ਰੁਕ ਜਾਓ ਥੋੜ੍ਹਾ ਚਿਰ, ਥੋੜ੍ਹਾ ਜਿਹਾ ਬਣ ਜਾਣ ਦਿਓ। ਜਿਹੜੀ ਜਿੱਥੇ ਮੈਂ ਰੋਡ ਤੇ ਖੜ੍ਹਾ ਇਸ ਟਾਈਮ ਸਲਿੱਪ ਰੋਡ ਹੈ ਜਿਹੜੀ, ਜਿੱਥੇ ਸਾਡਾ ਘਰ ਪਈ ਉਹਦੇ ਕੋਲ ਦੀ ਲੰਘਣੀ ਹੈ, ਤੇ ਉਹਦਾ ਵੀ ਰੇਟ ਦੇਖੋ ਵੱਧਦਾ। ਬਾਕੀ ਦੋਸਤੋ ਜਿਵੇਂ ਇੱਥੇ ਰੋਡ ਖਤਮ ਹੋ ਗਈ, ਸਾਹਮਣੇ ਆ ਗਈ ਰੇਲਵੇ ਲਾਈਨ, ਇਹਦੇ ਉੱਪਰ ਦੀ ਜਾਣਾ ਫਲਾਈਓਵਰ। ਇੱਥੋਂ ਫਲਾਈਓਵਰ ਜਾਊਗਾ ਤੇ ਇੱਥੋਂ ਨਾਲ ਹੀ ਐਂ ਨੂੰ ਸਲਿੱਪ ਰੋਡ ਮੁੜ ਜੂਗੀ। ਤੁਸੀਂ ਵੇਖੀ ਚੱਲਿਓ ਬਣਦਾ ਕੀ ਇੱਥੇ। ਤੇ ਕਿਸੇ ਟਾਈਮ ਇੱਥੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਵੀ ਇੰਨਾ ਕੁਝ ਬਣੂਗਾ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਨਾਲ ਹੀ ਗੁਰੂ ਘਰ ਹੈ, ਤੜਕੇ ਸੈਰ ਕਰਨ ਆਏ ਸੀ। ਆਵੇ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਦੋਸਤੋ, ਇਹ ਆ ਸਾਡਾ ਮਿਸਤਰੀ, ਤੁਸੀਂ ਜਾਣਦੇ ਹੋ। ਤੇ ਬਾਈ ਨੇ ਮਤਲਬ ਕੋਈ ਟਾਈਮ ਪਾਸ ਨਹੀਂ ਕਰਿਆ, ਬੜੇ ਸ਼ੌਂਕ ਨਾਲ ਕੰਮ ਕਰਿਆ, ਤੁਸੀਂ ਵੇਖ ਲਓ। ਆਵੇ ਤੇ ਬਾਈ ਨਾ ਪੈਪ ਐਂ ਲਾਉਂਦਾ ਵਿੱਚ ਵੀ ਜਿਵੇਂ ਵਿੱਚ ਉੱਗਰੀ ਹੁੰਦੀ ਹੈ। ਬਹੁਤ ਮਿਹਨਤੀ ਬੰਦਾ ਹੈ। ਤੁਹਾਨੂੰ ਦਿਖਾਉਣੇ ਆ, ਬਾਈ ਨੇ ਇੱਧਰ ਪੈਪ ਲਾਈ ਵੀ ਹੈ, ਕੱਲ੍ਹ ਲਾਈ ਸੀ, ਉਹ ਵੀ ਤੁਹਾਨੂੰ Video ਦਿਖਾਉਣੇ ਆ। ਆਹ ਦੇਖੋ, ਤੇ ਨਾ ਕੋਈ ਇਹ ਚ ਐਂ ਲੱਗਦਾ ਤੁਹਾਨੂੰ ਕੋਈ ਜੋੜ ਜਾੜ ਆ। ਆਹ ਦੇਖੋ, ਇਹ ਉੱਤੋਂ ਵੀ ਦੇਖ ਲਓ, ਹੈ ਨਾ ਘੈਂਟ। ਇੱਧਰੋਂ ਵੀ ਤੁਹਾਨੂੰ ਦਿਖਾਉਣੇ ਆ। ਆਹ ਵੇ, ਐਂ ਆ ਵੀ ਤਜਰਬਾ ਦੱਸਦਾ ਬੰਦੇ ਦਾ। ਤੇ ਬਾਕੀ ਅੱਜ ਗਿੱਲ ਸਾਹਿਬ ਪਹੁੰਚ ਚੁੱਕੇ ਨੇ। ਗਿੱਲ ਸਾਹਿਬ, ਕੀ ਹਾਲ ਹੈ? ਵਧਾਈਆਂ ਤੁਹਾਨੂੰ, ਗਿੱਲ ਦੀ ਮੰਗਣੀ ਹੋ ਗਈ ਹੈ ਬਾਈ। ਤੇ ਗਿੱਲ ਪਾਰਟੀ ਤੋਂ ਭੱਜਦਾ ਹੋਇਆ। ਅੱਜ ਗਿੱਲ ਤੋਂ ਸ਼ਾਮ ਨੂੰ ਪਾਰਟੀ ਲੈਣੀ ਹੈ। ਠੀਕ ਹੈ ਗਿੱਲ? ਮੁੱਕਰੀ ਨਾ ਹੁਣ, ਸ਼ਗਨ ਦੇ ਬਾਹਰ ਰੁਪਏ ਇਕੱਠੇ ਕਰਕੇ ਲਿਆਇਆ ਤੂੰ। ਹੋਰ ਮਿਸਤਰੀ ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਭਾਈ, ਮਿਹਨਤ ਨੂੰ ਤੁਹਾਡੀ ਨੂੰ ਭਾਈ ਰੰਗ ਲਾਵੇ ਪ੍ਰਮਾਤਮਾ। ਆਪਾਂ ਸ਼ਾਮ ਦਾ ਆਨੰਦ ਮਾਣ ਰਹੇ ਹਾਂ। ਨਾ ਵਿੱਚ ਛੋਟਾ ਜਿਹਾ ਘਾਹ ਲੱਗਿਆ ਹੋਇਆ। ਮੈਂ ਫਿਰਦਾ ਸੀ ਗੇੜੀਆਂ ਲਾਉਂਦਾ।
10 ਮਿੰਟ ਘਾਹ 'ਤੇ ਬਹਿ ਕੇ ਸ਼ਾਂਤੀ ਨੂੰ ਮਹਿਸੂਸ ਕਰਦੇ ਹਾਂ, ਪੰਛੀਆਂ ਦੀ ਆਵਾਜ਼ ਸੁਣਦੇ ਹਾਂ, ਬੜਾ ਮਨ ਨੂੰ ਸਕੂਨ ਮਿਲਦਾ। ਬਾਕੀ ਅੱਜ ਗਰਮੀ ਜ਼ਿਆਦਾ ਸੀ ਤਾਂ ਕਰਕੇ ਬਲੌਗ ਜ਼ਿਆਦਾ ਬਣਾਇਆ ਨਹੀਂ ਗਿਆ। ਹੁਣ ਤਾਂ ਦੋਸਤੋ ਇੰਨੀ ਜ਼ਿਆਦਾ ਗਰਮੀ ਪਈ ਜਾਂਦੀ ਹੈ, ਤੁਸੀਂ ਯਕੀਨ ਮੰਨਿਓ, ਮਤਲਬ ਦੁਪਹਿਰੇ ਏਸੀ ਬੰਦ ਹੋ ਜਾਂਦੇ ਆ, ਵੇਖ ਲਓ। ਤੇ ਬਾਕੀ ਤੁਹਾਨੂੰ ਏਸੀ ਵੀ ਕੀ ਕਰ, ਤੁਸੀਂ ਦੇਖ ਲਓ ਵੀ ਸਾਡੀ ਜਿਹੜੀ ਬਿਲਡਿੰਗ ਹੈ ਉਹਦੇ ਵਿੱਚ ਹੀ ਮਤਲਬ ਸਾਡੇ ਘਰੇ ਲਾ ਲਓ ਤੁਸੀਂ ਤਿੰਨ ਲੱਗੇ ਆ, ਤਿੰਨ ਥੱਲੇ ਲੱਗਣੇ ਆ, ਚਾਰ ਤੇ ਤਿੰਨ ਉੱਤੇ ਲੱਗੇ ਹੋਣੇ ਆ। ਤਾਂ ਕਰਕੇ ਫਿਰ ਲੋਡ ਵੱਧ ਜਾਂਦਾ, ਵੋਲਟੇਜ ਘੱਟ ਜਾਂਦੀ ਹੈ, ਤਾਂ ਕਰਕੇ ਏਸੀ ਵੀ ਜਵਾਬ ਦੇ ਜਾਂਦੇ ਆ। ਤੇ ਬਾਕੀ ਮੀਂਹ ਦੀ ਹਜੇ ਤੱਕ ਕੋਈ ਵਾਈਤਾ ਹੀ ਨਹੀਂ, ਆਹਦੇ ਆ ਵੀ 20 ਤਰੀਕ ਤੋਂ ਬਾਅਦ ਬਾਅਦ ਸੰਭਾਵਨਾ ਮੀਂਹ ਪੈਣ ਦੀ। ਬਾਕੀ ਦੇਖੋ, ਉਮੀਦ ਤਾਂ ਹੈਗੀ ਹੈ, ਉਮੀਦ ਤੇ ਦੁਨੀਆ ਕਾਇਮ ਹੈ ਵੀ ਮੀਂਹ ਆਊਗਾ। ਤੇ ਬਾਕੀ ਦੋਸਤੋ ਨਾ, ਮੈਂ ਨਾ ਕਿਸੇ ਦਿਨ ਜਾਣ ਕੇ ਨਹੀਂ ਬਣਾਈ, ਮੈਂ ਕੋਈ ਇਤਰਾਜ਼ ਨਾ ਕਰ ਲੇ। ਉੱਥੇ ਕੋਈ ਬੰਦਾ ਘਰ ਪਾ ਰਿਹਾ, ਪਹਿਲਾਂ video ਪਾਈਆਂ ਮੈਂ ਉਹਦੀਆਂ, ਤੇ ਯਕੀਨ ਮੰਨਿਓ ਮਤਲਬ ਮਿੱਟੀ ਨਾਲ ਨਹੀਂ ਭਰਤ ਪਾਈ ਬੰਦੇ ਨੇ, ਇਕੱਲਾ ਕੂੜਾ ਨਹੀਂ ਹੁੰਦਾ ਜਿਵੇਂ ਜਿਹੜੇ ਕੈਨ ਹੁੰਦੇ ਆ ਉਹਦੇ ਵਾਲੇ, ਕੋਕੇ ਕੋਲੇ ਵਾਲੇ ਜਾਂ ਹੋਰ, ਸਾਰਾ ਗੰਦ ਭਿੱਲਾ ਉਹਦੇ ਵਿੱਚ। ਤੇ ਮੈਨੂੰ ਲੱਗਦਾ ਚਨਾਈ ਵੀ ਸ਼ਾਇਦ ਗਾਰੇ 'ਚ ਕਰੀ ਹੋਵੇ ਤਾਂ ਗਾਰੇ 'ਚ ਹੀ ਕਰੀ ਹੋਵੇ ਨੀਆਂ ਦੀ। ਤੇ ਲੰਡੂ ਜਾਂ ਬੀਮ ਪਰ ਰੱਖਿਆ। ਮੈਨੂੰ ਤਾਂ ਬੜੀ ਅਲਕਤ ਆਈ ਹੈ ਦੇਖ ਕੇ, ਸੋ ਤੁਹਾਨੂੰ ਵੀ ਆਵੇ। ਮੈਂ ਟਰਾਈ ਕਰੂੰਗਾ ਜੇ ਕੋਈ ਨਾ ਹੋਇਆ ਤਾਂ video ਬਣਾਉਣ ਦੀ। ਮੈਨੂੰ ਐਂ ਕੋਈ ਇਤਰਾਜ਼ ਨਾ ਕਰ ਅਗਲਾ ਕਹਿੰਦਾ ਮੇਰਾ ਥਾਂ ਤੂੰ ਕੀ ਲੈਣਾ। ਹੋ ਸਕਦਾ ਵੀ ਕਿਸੇ ਨੇ ਇਕੱਲਾ ਥਾਂ ਵਲਣਾ ਹੀ ਹੋਵੇ, ਬਲਕਿ ਮਹਿੰਗਾ ਵਿਕ ਜਾਂਦਾ ਨਾ ਥਾਂ, ਵੀ ਭਰਤ ਭੁਰਤ ਪਾ ਕੇ ਵੇਚ ਦਾਂਗੇ। ਉੱਤੇ ਉੱਤੇ ਮਤਲਬ ਚੰਗੀ ਟਰਾਲੀ ਦੀ ਮਿੱਟੀ ਪਾ ਦੂਗਾ, ਚੰਗੀ ਮਿੱਟੀ ਪਾ ਦੂਗਾ ਮਤਲਬ, ਤੇ ਥੱਲੇ ਥੱਲੇ ਤਾਂ ਫਿਰ ਕੂੜਾ ਹੀ ਹੈ। ਅੱਜ ਕੱਲ੍ਹ ਲੋਕ ਸਕੀਮ ਬਹੁਤ ਖੇਡਦੇ ਆ ਨਾ, ਭਰੋਸਾ ਕਿਸੇ ਦਾ ਕੋਈ ਨਹੀਂ। ਵੀ ਉਹਦਾ ਪਲਾਨ ਹੋਵੇ ਵੀ ਥੱਲੇ ਥੱਲੇ ਗੰਦ ਆ, ਉੱਤੇ ਉੱਤੇ ਵਧੀਆ ਮਿੱਟੀ ਪਾ ਦਿੰਦੇ ਆ, ਚੱਲ ਬਈ। ਅੱਖਾਂ ਦਾ ਧੋਖਾ ਹੀ ਹੈ, ਕਿਸੇ ਨੇ ਕਿਹੜਾ ਪੱਟ ਕੇ ਵੇਖਣੀ ਹੈ, ਐਂ ਚੱਲਦਾ। ਜਾਂ ਹੋ ਸਕਦਾ ਕਿ ਬਿਲਡਰ ਦੇ ਅੰਡਰ ਹੋਵੇ, ਪਰ ਬਿਲਡਰ ਐਡਾ ਘਟੀਆ ਕੰਮ ਨਹੀਂ ਕਰਦਾ ਹੁੰਦਾ। ਠੀਕ ਆ ਵੀ ਚੱਲ ਜਿੱਥੇ ਮਤਲਬ ਕੋਈ ਊਂ ਵੈਸੇ ਘੱਟ ਕਰਦੇ, ਜਿਵੇਂ ਕੰਧ 9 ਇੰਚੀ 5 ਇੰਚੀ ਕਰਦੇ ਜਾਂ ਕੋਈ ਹੋਰ ਮਾੜਾ ਮੋਟਾ ਕੰਮ ਕਰਦੇ, ਸੀਮੈਂਟ ਸਸਤਾ ਲਾ ਦੇ, ਪਰ ਆਹ ਕੰਮ ਅੱਜ ਤਾਂ ਮੈਨੂੰ ਲੱਗਦਾ ਨਹੀਂ ਬਿਲਡਰ ਕਰੂਗਾ। ਬਾਕੀ ਦੇਖੋ, ਲੱਗ ਜੋ ਪਤਾ ਕੀ ਬਣਦਾ। ਪਰ 440 ਆ ਬਈ, ਪਤਾ ਹੀ ਕੋਈ ਨਹੀਂ ਦੁਨੀਆ ਦਾ, ਦੁਨੀਆ ਬਹੁਤ ਗਾਂਹ ਗਾਂਹ ਪਈ ਹੈ ਜਿੰਨੀ ਵੀ ਕਹਿ ਦਈਏ। ਬਾਕੀ ਤੁਸੀਂ ਦੇਖ ਲਓ, 15 ਦਿਨ ਪਿੰਡ ਲਾ ਕੇ ਆਇਆ, ਉਦੋਂ ਬਾਅਦ ਕਈ ਕੋਠੀਆਂ ਦਾ ਕੰਮ ਹੋਰ ਚੱਲ ਪਿਆ ਤੇ ਕਈ ਕੋਠੀਆਂ ਬਹੁਤ ਵਧੀਆ ਤਿਆਰ ਵੀ ਹੋ ਗਈਆਂ। ਬਾਕੀ ਅੰਕਲ ਜੀ ਵਰਗੇ ਵੀ ਤਿਆਰ ਕਰ ਰਿਹਾ ਸੀ, ਇਹਨਾਂ ਦਾ ਵੀ ਕੰਮ ਥੋੜ੍ਹਾ ਹੀ ਰਹਿ ਗਿਆ। ਆਹਦੇ ਆ ਵੀ ਅਗਲੇ ਮਹੀਨੇ ਸ਼ਿਫਟ ਹੋ ਜਾਣਗੇ। ਦੂਜਿਆਂ ਦਾ ਕੰਮ ਤੁਹਾਨੂੰ ਦਿਖਾਇਆ ਸੀ, ਉਹਨਾਂ ਦਾ ਵੀ ਹੁਣ ਪਲਾਸਟਰ ਕਰਨ ਵਾਲਾ ਰਹਿ ਗਿਆ। ਬਾਕੀ ਵੇਖੋ, ਤੇ ਆਹ ਤਾਂ ਆਪਣੇ ਲਈ ਆ ਗਿਆ ਸੈਕਿੰਡ ਫਲੋਰ, ਇੱਥੇ ਅਸੀਂ ਰਹਿੰਦੇ ਹਾਂ। ਬਾਕੀ ਵੇਖੋ ਬਈ ਕਿਆ ਬਣਤਾ ਹੈ। ਦਿਨੋਂ ਦਿਨ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ, ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ, ਤੇ ਘਰੇ ਰਹਿ ਕੇ ਬੰਦਾ ਕੁਝ ਨਹੀਂ ਸਿੱਖ ਸਕਦਾ, ਇਹਦੇ ਲਈ ਬਾਹਰ ਆਉਣਾ ਪੈਂਦਾ। ਬਾਹਰ ਆਵਾਂਗੇ, ਸਭ ਕੁਝ ਸਿੱਖਾਂਗੇ। ਠੀਕ ਹੈ ਦੋਸਤੋ, ਬਾਕੀ ਦੇਖਦੇ ਹਾਂ, ਜੁੜੇ ਰਹੋ ਸਾਡੇ ਨਾਲ, ਕੋਈ ਹੋਰ ਅਪਡੇਟ ਹੋਈ ਤਾਂ ਮੈਂ ਜ਼ਰੂਰ ਦੇਵਾਂਗਾ। ਬਾਕੀ ਕੱਲ੍ਹ ਨੂੰ ਆਪਾਂ ਸਪੈਸ਼ਲ ਮੁੱਦੇ 'ਤੇ ਗੱਲਬਾਤ ਕਰਾਂਗੇ। ਪਰਮਾਤਮਾ ਮਿਹਰ ਕਰੇ ਤੇ ਉਮੀਦ ਕਰਦਾ ਤੁਹਾਡਾ ਅੱਜ ਦਾ ਦਿਨ ਵਧੀਆ ਰਿਹਾ ਹੋਵੇ। ਤੇ ਬਾਕੀ ਦੇਖਦੇ ਹਾਂ ਦੋਸਤੋ, ਸ਼ਾਮ ਹੋਣ ਵਾਲੀ ਹੈ, ਤਕਰੀਬਨ 8 ਵੱਜਣ ਵਾਲੇ ਹੈ। ਦਿਨ ਵੇਖ ਲਓ ਕਿੰਨਾ ਖੜਾ। ਐਂ ਹੁੰਦਾ ਗਰਮੀ ਤੇ ਠੰਡ ਹੁੰਦੀ ਨਾ ਇਸ ਵੇਲੇ, ਪਰ ਰਜਾਈਆਂ 'ਚ ਪੈ ਜਾਂਦੇ ਹੁੰਦੇ ਆ।
ਇਹ ਗਰਮੀ ਦਾ ਰਿਜ਼ਲਟ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ ਘਰੇ ਜੀ। ਕੱਲ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਤੇ ਕੋਈ ਗਲਤੀ ਫਲਤੀ ਹੋਈ ਹੋਵੇ, ਉਹਦੇ ਲਈ ਮਾਫੀ ਜੀ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਮਿਲਦੇ ਹਾਂ ਦੋਸਤੋ ਕੱਲ ਨੂੰ ਨਵੀਂ video ਨਾਲ, ਨਵੇਂ ਬਲੌਗ ਨਾਲ। Bye bye, Tata.